ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਬਲਾਕ ਸੰਮਤੀ ਦੇ ਕਾਗਜ਼ਾਂ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਜੋ ਹੋਣੀਆਂ ਨੇ ਚੌਦਾਂ ਤਰੀਕ ਨੂੰ, ਉਸ ਨੂੰ ਲੈ ਕੇ ਅੱਜ ਆਖਰੀ ਤਰੀਕ ਨੂੰ ਕਾਗਜ਼ ਭਰੇ ਜਾ ਰਹੇ ਸਨ, ਜਿਸ ਤੇ ਕਿ ਉਣੱਤਰ ਉਮੀਦਵਾਰਾਂ ਵੱਲੋਂ ਹੁਣ ਤੱਕ ਕਾਗਜ਼ ਭਰੇ ਜਾ ਚੁੱਕੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਗਜ਼ ਭਰਨ ਦੀ ਦਫ਼ਤਰ ਵਿੱਚ ਕਾਗਜ਼ ਭਰੇ ਵੀ ਜਾ ਰਹੇ ਹਨ ਅਤੇ ਇਸ ਮੌਕੇ ਤੇ ਡੀਐਸਪੀ ਰਾਹੁਲ ਕੌਸ਼ਲ ਤੇ ਰਿਟਰਨਿੰਗ ਅਫਸਰ ਆਰਓ ਵੀ ਮੌਜੂਦ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵੱਖੋ ਵੱਖ ਪਿੰਡਾਂ ਦੇ ਵਿੱਚੋਂ ਕਾਗਜ਼ ਨਾਮਜ਼ਦਗੀ ਕਾਗਜ਼ ਭਰੇ ਜਾ ਰਹੇ ਹਨ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਜ਼ਿਲ੍ਹਾ ਸੰਗਰੂਰ ਅਤੇ ਬਲਾਕ ਸੰਮਤੀ ਦੇ ਕਾਗਜ਼ ਭਵਾਨੀਗੜ੍ਹ ਦੇ ਵਿੱਚ ਬਲਾਕ ਦੇ ਵਿੱਚ ਭਰੇ ਜਾ ਰਹੇ ਸਨ, ਜਿੱਥੇ ਕਿ ਪੀਸਫੁਲੀ ਰਿਹਾ, ਕੋਈ ਵੀ ਹੱਲਾ ਗੁੱਲਾ ਜਾਂ ਕੋਈ ਵੀ ਗੱਲਬਾਤ ਨਹੀਂ ਹੋਈ। ਤਸਵੀਰਾਂ ਵੀ ਦੇਖ ਸਕਦੇ ਹੋ, ਪਿੰਡ ਭੜੋ, ਬਾਲਦ ਕਲਾਂ, ਆਲੋ ਵਰਕ ਤੇ ਹੋਰ ਵੀ ਵੱਖੋ ਵੱਖ ਪਿੰਡਾਂ ਦੇ ਵਿੱਚ ਇੱਥੇ ਕਾਗਜ਼ ਭਰੇ ਗਏ ਹਨ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਰਾਹੁਲ ਡੀਐਸਪੀ ਭਵਾਨੀ। ਸੰਮਤੀ ਦੇ ਕਾਗਜ਼ ਭਰੇ ਜਾ ਰਹੇ ਨੇ ਭਵਾਨੀਗੜ੍ਹ 'ਚ, ਕਿਵੇਂ ਰਿਹਾ ਜੀ ਇਸ ਵਾਰ?
ਅ, ਅੱਜ ਬਲਾਕ ਅ, ਸੰਮਤੀ ਚੋਣਾਂ ਜਿਹੜੀਆਂ ਦੋ ਹਜ਼ਾਰ ਪੱਚੀ ਦੀਆਂ ਨੇ, ਬਲਾਕ ਭਵਾਨੀਗੜ੍ਹ ਦੇ ਜਿਹੜੇ ਨੋਮੀਨੇਸ਼ਨਸ ਦੇ ਜਿਹੜਾ ਸੈਂਟਰ ਸੀਗਾ, ਇਹ ਸਾਡਾ ਪੁਰਾਣਾ ਐਸਡੀਐਮ ਆਫਿਸ 'ਚ ਫਾਰਮ ਭਰੇ ਜਾ ਰਹੇ ਨੇ, ਜੋ ਕਿ ਬਿਲਕੁਲ ਪੀਸਫੁਲ ਮਾਹੌਲ ਹੈ। ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ ਹੈ। ਸਾਡੀ ਫੋਰਸ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਬਰੀਫ ਕਰਕੇ ਇੱਥੇ ਤੈਨਾਤ ਹੈ ਤੇ ਬਿਲਕੁਲ ਪੀਸਫੁਲ ਚੱਲ ਰਿਹਾ ਤੇ ਆਲਮੋਸਟ ਖਤਮ ਹੋ ਚੁੱਕਾ ਹੈ ਹੁਣ ਤੇ ਬਸ ਥੋੜ੍ਹੀ ਜਿਹੀ ਫਾਰਮੈਲਿਟੀਜ਼ ਰਹਿੰਦੀਆਂ, ਉਸ ਤੋਂ ਬਾਅਦ ਕਲੋਜ਼ ਹੋ ਜਾਏਗਾ ਜੀ।
ਚੌਦਾਂ ਤਰੀਕ ਨੂੰ ਵੀ ਚੋਣ, ਉਹਨਾਂ ਦੇ ਲਈ ਸੁਰੱਖਿਆ ਲਈ ਕਿੰਨੇ ਕੁ ਪ੍ਰਬੰਧ?
ਆ ਬਿਲਕੁਲ ਪੁਖਤਾ ਪ੍ਰਬੰਧ ਨੇ ਸਾਡੇ ਕੋਲ ਚੌਦਾਂ ਤਰੀਕ ਲਈ ਤੇ ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹੜੀ ਸਾਡਾ ਲਾਅ ਐਂਡ ਆਰਡਰ ਹੈ, ਉਹਨੂੰ ਅਸੀਂ ਬਹੁਤ ਸਟ੍ਰਿਕਟਲੀ ਔਰ ਬੜੇ ਟੈਕਨੀਕਲ ਤਰੀਕੇ ਨਾਲ ਉਹਨੂੰ ਕੰਟਰੋਲ ਕਰਕੇ ਰੱਖਾਂਗੇ।
ਤਾਂ ਸਰ, ਪਿੰਡਾਂ ਦੇ ਵਿੱਚ ਚੋਣਾਂ
ਉਮੀਦਵਾਰਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਜਾਂ ਜਿਹੜੇ ਚੋਣ ਜਿਹੜੇ ਵੋਟਾਂ ਪਾਉਣਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਉਹ ਪੀਸਫੁਲੀ ਆਪਣੀ ਜਿਹੜੀ ਵੋਟ ਹੈ ਉਹਨੂੰ ਪਾਉਣ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਲਾਅ ਐਂਡ ਆਰਡਰ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰਕੇ ਰੱਖਾਂਗੇ।
ਨਾਮ ਹੈ ਜੀ?
ਮੇਰਾ ਨਾਮ ਰਾਹੁਲ ਕੌਸ਼ਲ ਹੈ। ਮੈਂ ਬਤੌਰ ਕਾਰਜਕਾਰੀ ਇੰਜੀਨੀਅਰ ਪੰਜਾਬ ਵਾਟਰ ਸਪਲਾਈ ਸੀਵਰੇਜ ਮੰਡਲ ਸੰਗਰੂਰ ਵਿਖੇ ਕੰਮ ਕਰਦਾ।
ਉਰੇ ਡਿਊਟੀ ਕਿਵੇਂ ਜੀ?
ਤੇ ਮੇਰੀ ਇੱਥੇ ਐਜ਼ ਰਿਟਰਨਿੰਗ ਅਫਸਰ ਪੰਚਾਇਤ ਸਮਿਤੀ ਭਵਾਨੀਗੜ੍ਹ ਬਲਾਕ 'ਚ ਲੱਗੀ ਹੈ।
ਸਰ, ਅੱਜ ਨੋਮੀਨੇਸ਼ਨ ਦੀ ਅਖੀਰ।
ਟੋਟਲ ਆਪਣੇ ਕੋਲ ਉਣਾਸਠ ਨੋਮੀਨੇਸ਼ਨ ਹੋਏ ਨੇ, ਵਿੱਚੋਂ ਗਿਆਰਾਂ ਕੱਲ੍ਹ ਹੋਏ ਸੀ ਤੇ ਅਠਵੰਜਾ ਨੋਮੀਨੇਸ਼ਨ ਅੱਜ ਪ੍ਰਾਪਤ ਹੋਏ ਨੇ। ਤੇ ਸਾਡਾ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਬਿਲਕੁਲ ਪੀਸਫੁਲ ਰਿਹਾ ਤੇ ਹੁਣ ਕੱਲ੍ਹ ਸਕਰੂਟਨੀ ਹੋਏਗੀ, ਪਰਸੋਂ ਸਾਡਾ ਵਿਡਰਾਲ ਹੋਏਗਾ, ਉਸ ਤੋਂ ਬਾਅਦ ਫਾਈਨਲ ਲਿਸਟ ਆਏਗੀ ਕੈਂਡੀਡੇਟਸ।
ਸਰ, ਕੋਈ ਇਹੋ ਜਿਹਾ ਜ਼ੋਨ ਹੋਵੇ ਜਿੱਥੇ ਕੋਈ ਅੱਜ ਵੀ ਕਾਗਜ਼ ਇਕੱਲਾ ਕੈਂਡੀਡੇਟ ਰਿਹਾ ਹੋਵੇ ਜਾਂ ਉਮੀਦਵਾਰ ਕਾਗਜ਼ ਨਾ ਭਰੇ ਨਾ ਹੋਵੇ?
ਜਾਂ ਸਹਿਮਤੀ ਬਣੀ ਹੋਵੇ ਕੋਈ?
ਨਹੀਂ, ਕੋਈ ਇਹੋ ਜਿਹਾ ਜ਼ੋਨ ਨਹੀਂ ਹੈ। ਸਾਰੇ ਜ਼ੋਨਾਂ ਦੇ ਵਿੱਚ ਅ, ਘੱਟੋ ਘੱਟ ਤਿੰਨ ਕੈਂਡੀਡੇਟ ਹੈ ਆਪਣੇ ਕੋਲ ਹੈਗੇ ਨੇ।
ਤਕਰੀਬਨ ਇਹ ਵੀ ਸਾਰੇ ਜ਼ੋਨ ਕੰਪਲੀਟ ਹੋ ਚੁੱਕੇ?
ਹਾਂਜੀ ਹਾਂਜੀ ਕੰਪਲੀਟ, ਸਾਰੇ ਇਲੈਕਸ਼ਨ ਪ੍ਰੋਸੈਸ ਹੋਏਗਾ ਮਤਲਬ ਕਿ।
ਕਿਤੇ ਕੋਈ ਤਣਾਅ ਵਾਲੀ ਗੱਲ ਕੋਈ?
ਨਹੀਂ ਨਹੀਂ, ਬਿਲਕੁਲ ਪੀਸਫੁਲ ਰਿਹਾ, ਸਭ ਵਧੀਆ ਰਿਹਾ। ਪੁਲਿਸ ਪ੍ਰਸ਼ਾਸਨ ਦਾ ਵੀ ਹੈਲਪ ਰਹੀ, ਸਟਾਫ ਡਿਪਿਊਟਡ ਰਿਹਾ।
ਠੀਕ ਹੈ sir.
Thank you.
Thank you.